ਕੁਝ ਸਮਾਂ ਪਹਿਲਾਂ ਵੀ ਸਿਵਲ ਹਸਪਤਾਲ ਪਠਾਨਕੋਟ ਵਿਖੇ ਇੱਕ ਐਸਾ ਗਰੋਹ ਸੀ ਜਿਹੜਾ ਕਿ ਉੱਥੇ ਦਾਖਲ ਔਰਤਾਂ ਤੇ ਹੋਰ ਮਰੀਜ਼ਾਂ ਦੇ ਨਾਲ ਰਹਿਣ ਵਾਲੀਆਂ ਔਰਤਾਂ ਨੂੰ ਆਪਣੇ ਬੱਸ ਵਿੱਚ ਕਰਕੇ ਉਹਨਾਂ ਨਾਲ ਲੁੱਟ-ਖਸੁੱਟ ਕਰਦਾ ਸੀ। ਪੁਲਿਸ ਵੱਲੋਂ ਲਗਾਤਾਰ ਇਸ ਤੇ ਨਜ਼ਰ ਰੱਖ ਕੇ ਤੇ ਲਗਾਤਾਰ ਪੁਲਿਸ ਵੱਲੋਂ ਕੀਤੇ ਗਏ ਯਤਨਾਂ ਖਾਤਰ ਕੁਝ ਦੇਰ ਠੱਲ ਪਈ ਰਹੀ, ਪਰ ਹੁਣ ਫੇਰ ਤੋਂ ਇਹ ਗਰੋਹ ਜਿਹੜਾ ਹੈ ਉਹ ਸਕਰੀਏ ਹੁੰਦਾ ਨਜ਼ਰ ਆਇਆ ਹੈ, ਜਿਸ ਨੇ ਕਰਥੋਲੀ ਮਹੱਲੇ ਵਿੱਚ ਰਹਿਣ ਵਾਲੀ ਜੀਤੋ ਦੇਵੀ ਦੀਆਂ ਕੰਨਾਂ ਦੀਆਂ ਬਾਲੀਆਂ ਖੋਹ ਲਈਆਂ। ਜੀਤੋ ਦੇਵੀ ਨੇ ਦੱਸਿਆ ਹੈ ਕਿ ਉਹ ਸਵੇਰੇ ਮੰਦਰੋਂ ਆ ਰਹੀ ਸੀ ਕਿ ਇੱਕ ਨੌਜਵਾਨ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਹਦੇ ਪਿੱਛੇ ਇੱਕ ਔਰਤ ਬੈਠੀ ਸੀ। ਉਹਨਾਂ ਨੇ ਜੀਤੋ ਦੇਵੀ ਨੂੰ ਕਿਸੇ ਦੇ ਘਰ ਦਾ ਪਤਾ ਪੁੱਛਿਆ ਤੇ ਥੋੜੀ ਹੀ ਦੂਰੀ ਉੱਤੇ ਇੱਕ ਹੋਰ ਆਦਮੀ ਜਿਹਦੇ ਹੱਥ ਵਿੱਚ ਮਾਲਾ ਸੀ, ਉਸਨੇ ਪਤਾ ਨਹੀਂ ਜੀਤੋ ਦੇਵੀ ਨੂੰ ਕੀ ਕੀਤਾ ਕਿ ਜੀਤੋ ਦੇਵੀ ਕਹਿੰਦੀ ਕਿ ਉਹ ਉਹਨਾਂ ਦੇ ਨਾਲ ਹੀ ਮੋਟਰਸਾਈਕਲ ਤੇ ਬੈਠ ਕੇ ਇੱਕ ਸੁੰਨਸਾਨ ਜਗ੍ਹਾ ਤੇ ਚਲੀ ਗਈ। ਇਹਨਾਂ ਲੋਕਾਂ ਨੇ ਜੀਤੋ ਦੇਵੀ ਦੀਆਂ ਕੰਨਾਂ ਵਿੱਚ ਪਾਈਆਂ ਹੋਈਆਂ ਬਾਲੀਆਂ ਖੋਹ ਲਈਆਂ ਤੇ ਜੀਤੋ ਦੇਵੀ ਨੂੰ ਜਦੋਂ ਹੋਸ਼ ਆਇਆ ਤੇ ਉਹਨੇ ਆਪਣੇ ਆਪ ਨੂੰ ਇੱਕ ਨਿਵੇਕਲੀ ਜਿਹੀ ਥਾਂ ਤੇ ਮਹਿਸੂਸ ਕੀਤਾ। ਉਸਨੇ ਕਿਹਾ ਕਿ ਉਸਨੂੰ ਪਤਾ ਹੀ ਨਹੀਂ ਲੱਗਾ ਕਿ ਉਹ ਕਦੋਂ ਉਹਨਾਂ ਦੇ ਨਾਲ ਆ ਗਈ ਤੇ ਕਿਸ ਤਰ੍ਹਾਂ ਉਹਨੇ ਆਪਣੇ ਕੰਨਾਂ ਦੀਆਂ ਬਾਲੀਆਂ ਉਹਨਾਂ ਲੋਕਾਂ ਨੂੰ ਦੇ ਦਿੱਤੀਆਂ। ਇਸ ਵਾਰਡ ਦੇ ਸਾਬਕਾ ਪਾਰਸ਼ਦ ਅਸ਼ਵਨੀ ਨੇ ਦੱਸਿਆ ਕਿ ਇਹ ਉਹਨਾਂ ਦਾ ਜਿਹੜਾ ਵਾਰਡ ਹੈ, ਉਹਨਾਂ ਦਾ ਆਪਣਾ ਪਰਿਵਾਰ ਹੈ ਤੇ ਆਪਣੇ ਪਰਿਵਾਰ ਦੇ ਕਿਸੇ ਵੀ ਬੰਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਨਜਾਇਜ਼ ਹਰਕਤ ਹੁੰਦੀ ਹੈ ਤੇ ਉਹ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਜਾਗਰੂਕ ਰਹਿਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਤੋਂ ਬਚ ਕੇ ਰਹੋ। ਜਾਣਕਾਰੀ ਮੁਤਾਬਿਕ ਇਸ ਗਰੋਹ ਵਿੱਚ ਤਿੰਨ ਆਦਮੀ ਤੇ ਇੱਕ ਔਰਤ ਸ਼ਾਮਿਲ ਨੇ।
ਕੀ ਨਾਮ ਆ ਆਪਣਾ?
ਹੈਂ?
ਕੀ ਨਾਮ ਆ ਤੁਹਾਡਾ?
ਜੀਤੋ।
ਆਂਟੀ, ਕੀ ਗੱਲਬਾਤ ਹੋਈ ਕੱਲ ਤੁਹਾਡੇ ਨਾਲ?
ਪਤਾ ਕੀ ਗੱਲ ਹੋਈ ਵੀ ਮੈਂ ਇਹ ਜਿੱਥੇ ਉਹ ਫੋਟੋ ਨਾ ਆਉਣ ਡਈ ਦੀ, ਇੱਥੇ ਮੈਂ ਖੜੀ ਹੋਈ ਆ, ਇਹਦੇ ਨਾਲ ਖੜੀ ਹੋਈ ਆ ਤੇ ਰਹੀ ਆ ਪਤਾ ਨਹੀਂ ਕਿੰਨੇ ਮਿੰਟ ਉੱਥੇ ਗੱਲ ਕਰਦੀ, ਤੇ ਮੇਰੇ ਨਾਲ ਗੱਲ ਕਰਕੇ ਤੇ ਮਿਸ਼ਨ ਰੋਡ ਨੂੰ ਇਧਰ ਨੂੰ ਨਿਕਲ ਗਿਆ। ਨਿਕਲ ਗਿਆ ਤੇ ਮੈਂ ਨਾ ਆਪਣੇ ਘਰ ਨੂੰ ਆ ਗਈ ਆ, ਟੋਕਰੀ ਲਈ ਦੀ ਹੱਥ 'ਚ ਮੰਦਰੋਂ। ਹੈਂ, ਘਰ ਆ ਗਈ ਆਂ, ਜਿੱਥੇ ਕਾਰ ਆ ਨਾ ਖਲੋਤੀ ਦੀ, ਉੱਥੇ ਆਉਂਦਿਆਂ ਨੂੰ ਬੁੱਢਾ ਖਲੋਤਾ ਦਾ, ਉਹ ਜਿਹੜਾ ਸਰਦਾਰ ਆ, ਉਹਨੇ ਹੱਥ 'ਚ ਨਾ ਤਿੰਨ ਕੁ ਮੋਤੀ ਮਾਲਾ ਲਏ ਦੇ ਤੇ ਖਲੋਤਾ ਦਾ। ਮੈਨੂੰ ਇਹ ਨਹੀਂ ਪਤਾ ਲੱਗਾ ਇਹ ਕੀ ਆਂਦਾ ਪਿਆ, ਕਿਉਂ ਮੈਨੂੰ ਸੁਣਦਾ ਨਹੀਂ, ਸੁਣਦਾ ਨਹੀਂ। ਤਾਂ ਆਂਦਾ, ਮਾਤਾ ਤੁਹਾਡੇ ਨਾਲ ਗੱਲ ਕਰਨੀ ਆ। ਮੈਂ ਕਿਹਾ ਇੱਥੇ ਕਰ ਲੈ, ਆਹ ਦੁਕਾਨਾਂ ਬੰਦ ਨੇ, ਇੱਥੇ ਕਰ ਲੈ। ਆਂਦਾ ਨਹੀਂ, ਅੱਗੇ ਚੱਲੋ। ਅੱਗੇ ਚੱਲ, ਮੈਂ ਬਹਿ ਗਈ ਆ ਮੋਟਰਸਾਈਕਲ ਤੇ। ਜੂੰ ਮੋਟਰਸਾਈਕਲ ਦੜਾਇਆ, ਜੂੰ ਦੜਾ, ਮੈਂ ਬਥੇਰਾ ਪਿੱਛੇ ਰੌਲਾ ਪਾਵਾਂ ਅੱਗੇ, ਮੈਂ ਮੁੰਡਿਆ ਤਾਂ ਇੱਥੇ ਗੱਲ ਹੀ ਕਰਨੀ ਆ, ਕਰਾਂ ਕਿਹੜੀ ਗੱਲ ਕਰਨੀ ਆ? ਅਹੇ ਨਹੀਂ ਮਾਤਾ, ਅੱਗੇ ਚੱਲ। ਉੱਥੇ ਜਾ ਕੇ ਜਿਹੜਾ ਸ਼ਨੀ ਮੰਦਿਰ ਦੇ ਕੋਲ ਉਹ ਬਣਿਆ ਦਾ ਕਿ ਨਹੀਂ ਰੌਂਸ ਜਿਹਾ, ਰੌਂਸ ਬਣਿਆ ਦਾ, ਉੱਥੇ ਵਾਲੀਆਂ ਇਹਨਾਂ ਮੇਰੀਆਂ ਲਾਈਆਂ।
ਆਹੋ। ਹਾਂਜੀ। ਤੁਹਾਨੂੰ ਪਤਾ ਲੱਗ ਗਿਆ ਸੀ?
ਹਾਂ, ਮੈਨੂੰ ਪਤਾ ਲੱਗ ਗਿਆ ਵੀ ਮੇਰੇ ਦਿਮਾਗ ਨੇ ਕੰਮ ਨਹੀਂ ਕੀਤਾ ਨਾ।
ਤੁਹਾਨੂੰ ਕੋਈ
ਉੱਥੇ ਹੀ ਭਾਈਆ ਮਗਰੋਂ ਆ ਗਿਆ, ਮੋਟਰਸਾਈਕਲ ਤੇ ਆਉਣ ਡਿਆ ਦਾ ਨਹੀਂ, ਉਹ ਮੁੰਡਾ ਲਾ ਕੇ ਭਾਈਏ ਨੂੰ ਤੇ ਚਲੇ ਗਿਆ। ਫੇਰ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਮੇਰੇ ਮੁੰਡੇ ਕੋਲ ਚੱਲ। ਆਂਦਾ ਤੁਹਾਡਾ ਮੁੰਡਾ ਕਿੱਥੇ ਆ? ਮੈਂ ਕਿਹਾ ਉੱਥੇ ਪ੍ਰਾਪਰਟੀ ਡੀਲਰਾਂ ਦੇ।
ਉੱਥੇ ਚੱਲ। ਫਿਰ ਉੱਥੇ ਜਾ ਕੇ ਤੇ ਮੈਂ ਉੱਤਰ ਗਈ ਆ ਕਾਲਜ, ਨਹੀਂ ਇਹ ਕਾਲਜ, ਮੈਨੂੰ ਕਿਹਾ ਇੱਥੇ ਤਾਰ ਦੇ ਤੇ ਮੇਰਾ ਫੋਨ ਵਾਲਾ ਮੇਰਾ ਮੁੰਡਾ ਆਪੇ ਆ ਜਾਂਦਾ।
ਹਾਂਜੀ।
ਉਹ ਆ ਗਿਆ
ਨੰਬਰ ਕਿੰਨੇ ਮਿਲਾਇਆ ਫੋਨ?
ਤੇ ਉਸੇ ਮੁੰਡੇ ਨੇ ਮਿਲਾਇਆ ਫੋਨ।
ਅੱਛਾ।
ਉਹਨੇ ਨਹੀਂ, ਦੂਜਾ ਮੁੰਡਾ ਜਿਹੜਾ ਆਇਆ ਮੋਟਰਸਾਈਕਲ ਵਾਲਾ, ਉਹਦਾ ਵੀ ਨੀ ਮੈਨੂੰ ਪਤਾ ਕਿਹੜਾ ਸੀ ਤੇ ਕਿਹੜਾ ਨਹੀਂ।
ਅੱਛਾ, ਉਹਨੇ ਮਿਲਾਇਆ।
ਹੈਂ, ਆਟੋ ਨਹੀਂ ਖਲੋਤਾ ਤੇ ਮੈਂ ਉਹਦੇ ਮੋਟਰਸਾਈਕਲ ਤੇ ਆਂਦਾ, ਮਾਤਾ ਚੱਲ ਤੈਨੂੰ ਲੈ ਚੱਲਣਾ, ਪਰ ਲੱਭਣਾ ਨਹੀਂ ਹੁਣ ਉਹ। ਬਸ ਇਹੋ ਹੀ ਗੱਲ ਹੋਈ, ਮੈਨੂੰ ਪਤਾ ਹੀ ਨਹੀਂ ਲੱਗਾ ਇਹਨਾਂ ਨੇ ਕੀ।
ਕਿੰਨੇ ਕੁ ਵਜੇ ਦਾ ਟਾਈਮ ਹੈ?
ਦਸ ਵੱਜ ਕੇ ਤੇ ਕੁਛ ਮਿੰਟਾਂ ਦੀ, ਉਹ ਮੁੰਡਾ ਨਹੀਂ ਦੁਕਾਨ ਵਾਲਾ, ਉਹਦੇ ਕੋਲ ਹੈ ਫੋਟੋ।
ਜੀ।
ਕਿੰਨੇ ਵਜੇ ਹੋਇਆ? ਦਸ ਵੱਜ ਕੇ ਤੇ ਕੁਛ ਮਿੰਟਾਂ ਤੇ ਆ, ਮੈਨੂੰ ਚੇਤਾ ਨਹੀਂ।
ਕਿੰਨੀਆਂ ਵਾਲੀ ਤੁਹਾਡੀ? ਦੋ ਵਾਲੀ? ਦੋ ਵਜੇ।
ਸਾਢੇ ਦਸ ਖੁੱਲੀਆਂ ਹੁੰਦੀਆਂ ਫਿਰ, ਸਾਢੇ ਦਸ ਪੌਣੇ ਦਾ ਗਿਆਰਾਂ, ਇਹ ਵੀ ਨਹੀਂ ਮੈਨੂੰ ਪਤਾ, ਟਾਈਮ ਦਾ ਵੀ ਨੀ ਮੈਨੂੰ ਪਤਾ। ਮੈਨੂੰ ਮੈਂ ਕਿਹਾ ਕੁਛ ਪਤਾ ਹੀ ਨਹੀਂ ਲੱਗਾ। ਸਾਰੀ ਉਮਰ ਮੈਂ ਕੰਮ ਕਰਦੀ ਰਹੀ ਹਾਂ ਤੇ ਵਾਲੀਆਂ ਵੀ ਪਾਈ ਦੀਆਂ ਸੀ ਮੈਂ, ਪਰ ਇਹਨਾਂ ਨੇ ਮੇਰੇ ਨਾਲ ਨਾ ਮੈਨੂੰ ਕੁਛ ਕੀਤਾ ਕੱਲ, ਮੈਨੂੰ ਤਾਂ ਬਣਾ ਤਾ ਸ਼ਦੈਣ ਇਹਨਾਂ ਨੇ। ਹੈਂ, ਸ਼ਦਾਈਆਂ ਵਾਂਗੂ ਮਗਰ ਉਹਦੇ ਤੁਰ ਪਈ ਮੈਂ, ਬਹਿ ਗਈ ਆ ਉਹਦੇ ਮੋਟਰਸਾਈਕਲ ਤੇ।
ਤੁਹਾਡੇ ਨਾਲ ਕੋਈ ਮੰਤਰ ਮੰਤਰ ਮਾਰੇ ਤੁਹਾਡੇ?
ਹਾਂ, ਮੋਟਰਸਾਈਕਲ ਤੇ ਜਨਾਨੀ ਪਿੱਛੇ ਬਹਿ ਗਈ ਗਿਆ, ਮੈਂ ਵਿਚਕਾਰ ਬਹਿ ਗਈ, ਅੱਗੇ ਮੁੰਡਾ ਮੋਟਰਸਾਈਕਲ ਚਲਾਉਣ ਡਿਆ।
ਪੁਲਿਸ ਕੰਪਲੇਂਟ ਕਰਤੀ ਹੈ?
ਹੈਂ।
ਇਹ ਜੀ ਸ਼ਹਿਰ 'ਚ ਪਹਿਲੀ ਘਟਨਾ ਨਹੀਂ ਹੈਗੀ। ਇਸ ਤੋਂ ਪਹਿਲਾਂ ਵੀ ਸਿਵਲ ਹਸਪੀਟਲ 'ਚ ਤਿੰਨ ਚਾਰ ਵਾਰ ਇਹ ਘਟਨਾ ਹੋ ਚੁੱਕੀ ਹੈ ਕਿ ਕੋਈ ਅਣਪਛਾਤੇ ਬੰਦੇ ਆ ਜਿਹੜੇ, ਹੁਣ ਤੇ ਇਹ ਜਿਹੜੀ ਘਟਨਾ ਹੋਈ ਹੈ ਰਾਮਲੀਲਾ ਗਰਾਊਂਡ ਦੇ ਨੇੜੇ ਸਵੇਰੇ ਦਸ ਵਜੇ ਦੇ ਕਰੀਬ, ਇਹਦੇ ਤੇ ਸੀਸੀਟੀਵੀ ਤੇ ਵੀ ਬੰਦੇ ਸਾਫ਼ ਆ ਗਏ ਆ ਬਿਲਕੁਲ। ਇਹ ਮਾਤਾ ਨੂੰ ਬਿਠਾ ਕੇ ਪਤਾ ਨਹੀਂ ਗੱਲਾਂ ਵਿੱਚ ਪਾ ਕੇ ਏਬੀ ਕਾਲਜ ਵਾਲੀ ਸਾਈਡ ਲੈ ਗਏ ਆ ਤੇ ਉੱਥੇ ਮਾਤਾ ਜੀ ਨੇ ਆਪਣੇ ਬੇਟੇ ਨੂੰ ਫੋਨ ਕੀਤਾ ਜਿਹੜੇ ਮੇਰੇ ਨਾਲ ਖੜੇ ਨੇ। ਉਹਨਾਂ ਨੇ ਉਹਨਾਂ ਨੇ ਪੁੱਛਿਆ ਮਾਤਾ ਜੀ ਕੋ, ਮਾਤਾ ਜੀ ਨੇ ਕੁਝ ਵੀ ਜਵਾਬ ਨਹੀਂ ਦੇ ਰਹੇ ਕਿ ਕੀ ਲੈ ਕੇ ਗਏ ਆ, ਪਤਾ ਨਹੀਂ ਉਹਨਾਂ ਨੂੰ ਸੰਮੋਹਨ ਕਰਦਾ ਸ਼ਾਇਦ, ਪਤਾ ਨਹੀਂ ਕੀ।
ਸਰ, ਪੁਲਿਸ ਕੰਪਲੇਂਟ ਵਗੈਰਾ ਕਰਤੀ?
ਹਾਂ, ਕੰਪਲੇਨ ਕਰਤੀ ਉਹਨਾਂ ਨੂੰ। ਜਿਹੜੀ ਸਾਡੇ ਕੋਲ ਦੋ ਚਾਰ ਸੀਸੀਟੀਵੀ ਵੀ ਹੈਗੀ, ਉਹ ਵੀ ਮੁਹੱਈਆ ਕਰਾਤੀ ਉਹਨਾਂ ਨੂੰ, ਜਿਹਦੇ ਵਿੱਚ ਸਾਫ਼ ਨਜ਼ਰ ਆਉਣ ਡਿਆ ਕਿ ਬੰਦੇ ਕਿਹੜੇ ਆ। ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਸ਼ਹਿਰ ਵਾਸੀਆਂ ਨੂੰ ਰਾਹਤ ਦਿੱਤੀ ਜਾਏ, ਕਿਉਂਕਿ ਇਹ ਘਟਨਾ ਬਾਰ-ਬਾਰ ਹੋ ਰਹੀ ਸ਼ਹਿਰ 'ਚ।
ਬਾਣੀ ਜਗ੍ਹਾ ਤੇ ਕਰੋ।
If you wish that your child learns today and leads tomorrow, bring them to A and M's Gems Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.